ਅੱਜ ਕੁਦਰਤੀ ਮੈਨੂੰ ਨਾ ਫੋਨ ਆਇਆ ਦੁਪਹਿਰੇ, ਜਸਪਾਲ ਘੁੰਮਣ ਜੀ ਆਪਣੇ ਜਿਹੜੇ ਹੈਗੇ ਨੇ ਡੀਐਮਓ ਸਾਹਿਬ, ਤੇ ਦੱਸਿਆ ਗਿਆ, ਕਹਿੰਦੇ ਕਿ ਜਿਹੜੀ ਜੀਰੀ ਆਪਣੀ ਆ ਗਈ ਹੈ। ਤੇ ਮੈਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਸੀਗਾ ਕਿ ਆਪਣਾ ਮੋਇਸਚਰ ਕਿੰਨਾ ਹੈ, ਨਮੀ ਕਿੰਨੀ ਹੈ? ਤੇ ਕਹਿੰਦੇ ਪੰਦਰਾਂ, ਤੇ ਹੁਣ ਚੈੱਕ ਕੀਤੀ ਮੋਇਸਚਰ ਮੀਟਰ ਤੋਂ ਤੇ ਚੌਦਾਂ ਪੁਆਇੰਟ ਛੇ ਪਰਸੈਂਟ ਹੈ। ਤੇ ਜਦ ਜ਼ਿਮੀਂਦਾਰ ਜਿਹੜੇ ਰਜਿੰਦਰ ਸਿੰਘ ਨੇ ਸੰਗਰੂਰ ਤੋਂ, ਜਦ ਉਹਨਾਂ ਨੂੰ ਪੁੱਛਿਆ ਗਿਆ ਤੇ ਕਹਿੰਦੇ ਕਿ ਮੈਂ ਅਗੇਤੀ ਲਾਈ ਸੀ ਤਿੰਨ ਜੂਨ ਨੂੰ। ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਪਹਿਲੀ ਆਮਦ ਹੈ ਉਹ ਇੰਨੀ ਵਧੀਆ ਜਿਹੜੀ ਮੋਇਸਚਰ ਹੈ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਇਆ ਹੈ। ਤੇ ਮੇਰੇ ਨਾਲ ਪ੍ਰਧਾਨ ਜੀ ਵੀ ਨੇ ਤੇ ਨਾਲ ਆਪਣੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਜੀ, ਨਾਲ ਸੈਕਟਰੀ ਮਾਰਕੀਟ ਕਮੇਟੀ ਨੇ। ਜਿਹੜੀ ਪਹਿਲੀ ਜਿਹੜੀ ਖਰੀਦ ਹੈ ਉਹ ਪਨਗਰੇਨ ਨੇ ਕੀਤੀ ਹੈ, ਤੇ ਮੁਬਾਰਕਾਂ ਨੇ ਜੀ। ਤੇ ਮੈਂ ਆਸ ਕਰਦਾ ਕਿ ਹੁਣ ਜਿਹੜੀ ਆਉਣ ਵਾਲੀ ਆਮਦ ਹੈ ਅ, ਇਸ ਤੋਂ ਅਗਾਂਹ, ਉਹ ਵੀ ਜਿਹੜੀ ਹੈ ਘੱਟੋ ਘੱਟ ਨਮੀ ਜਿਹੜੀ ਹੈ ਉਹ ਠੀਕ ਠਾਕ ਹੋਏਗੀ।
Thank you sir, thank you.
ਤੇ ਜ਼ਿਮੀਂਦਾਰ ਭਾਈ ਨੇ ਰਜਿੰਦਰ ਸਿੰਘ ਜੀ, ਮੈਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰ ਚੁੱਕਾ ਤੇ ਆਪ ਜੀ ਦੇ ਸਾਹਮਣੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀ ਸਾਫ਼ ਤੇ ਜਿਹੜੀ ਹੈ ਨਮੀ ਤੋਂ ਰਹਿਤ ਜਿਹੜੀ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ, ਬਹੁਤ ਧੰਨਵਾਦ।
ਸਰ, ਪੇਮੈਂਟ ਨੂੰ ਲੈ ਕੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ?
ਨਹੀਂ, ਠੀਕ ਨੇ, ਜੋ ਸਰਕਾਰੀ ਹਦਾਇਤਾਂ ਨੇ ਆਪਾਂ ਉਹਦੇ ਅਨੁਸਾਰ ਜਿਹੜੀ ਹੈ ਉਹ ਕਰਦੇ ਰਵਾਂਗੇ। ਤੇ ਐਨੀ ਕੋਈ ਜੇ ਪ੍ਰੋਬਲਮ ਹੋਏਗੀ ਤੇ ਡੈਫੀਨੇਟਲੀ, ਕਿਉਂਕਿ ਮੈਨੂੰ ਮਿਲਦੇ ਰਹੇ ਨੇ ਆਪਣੇ ਪ੍ਰਧਾਨ ਜੀ ਵੀ, ਇਹਨਾਂ ਵੱਲ ਜੋ ਸਮੱਸਿਆਵਾਂ ਦੱਸੀਆਂ ਗਈਆਂ ਨੇ, ਮੈਂ ਜੁਆਇਨ ਹੀ ਕੀਤਾ ਸੀਗਾ, ਦੂਜੇ ਦਿਨ ਮੈਨੂੰ ਆ ਕੇ ਮਿਲੇ ਸੀਗੇ। ਸੋ ਇਹਦੇ ਬਾਰੇ ਮੈਂ ਦਫ਼ਤਰ ਹੀ ਬੈਠਾ ਹੁੰਨਾ ਐਂਡ ਜਿਹੜੀਆਂ ਸਮੱਸਿਆਵਾਂ ਸੁਣਨ ਲਈ ਬੈਠਾ ਹੁੰਨਾ। ਜੇ ਕਿਤੇ ਕੋਈ ਦਿੱਕਤ ਆਏਗੀ, ਮੈਂ ਬੇਨਤੀ ਕਰਨਾ ਕਿ ਜ਼ਿਮੀਂਦਾਰ ਜਿਹੜੇ ਭਾਈ ਨੇ ਘੱਟੋ ਘੱਟ ਨਾ ਮੇਰੇ ਧਿਆਨ ਦੇ ਵਿੱਚ ਜਿਹੜੀ ਹੈ ਇੱਕ ਵਾਰੀ ਗੱਲ ਨੂੰ ਜ਼ਰੂਰ ਲੈ ਕੇ ਆ ਜਾਣ।
ਸਰ, ਮੰਡੀ ਨੂੰ ਲੈ ਕੇ ਲਗਾਤਾਰ ਆੜ੍ਹਤੀਆਂ ਵੱਲੋਂ ਜਾਂ ਜ਼ਿਮੀਂਦਾਰਾਂ ਵੱਲੋਂ ਮੰਗ ਕੀਤੀ ਜਾਂਦੀ, ਕਿਉਂਕਿ ਉੱਥੇ ਕਾਫੀ ਪਰੇਸ਼ਾਨੀ ਆਉਂਦੀ ਹੈ ਉਹਨਾਂ ਨੂੰ।
ਹਾਂ, ਨਹੀਂ, ਮੈਨੂੰ ਐਗਜ਼ੈਕਟਲੀ ਬਿਲਕੁਲ ਬਿਲਕੁਲ ਠੀਕ।
ਪਹਿਲਾਂ ਵੀ ਇਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਸੀ, ਪਰ ਉਸਦਾ ਹੱਲ ਨਹੀਂ ਕੋਈ ਹੋਇਆ। ਕੀ ਇਸ ਵਾਰ ਉਮੀਦ
ਮੈਂ ਮੈਨੂੰ ਮੈਨੂੰ ਕੁਦਰਤੀ ਅੱਜ ਮਹੀਨਾ ਹੀ ਹੋਇਆ ਹਜੇ ਜੁਆਇਨ ਕੀਤੇ, ਤੇ ਜਿੱਦਾਂ ਹੀ ਮੈਂ ਆਇਆ ਸੀਗਾ, ਜ- ਮੈਂ ਦੱਸਿਆ ਜਿਵੇਂ ਕਿ ਦੂਜੇ ਦਿਨ ਹੀ ਮੈਨੂੰ ਪ੍ਰਧਾਨ ਜੀ ਆ ਕੇ ਮਿਲੇ ਸੀ ਤੇ ਪੂਰਾ ਪੂਰਾ ਇਹਨਾਂ ਦਾ ਜੱਥਾ ਮੈਨੂੰ ਆ ਕੇ ਮਿਲਿਆ ਸੀ। ਐਂਡ ਉਹਨਾਂ ਵੱਲੋਂ ਸ- ਜਿਹੜੀ ਸਮੱਸਿਆ ਕੀਤੀ ਗਈ, ਦੱਸੀ ਗਈ ਸੀਗੀ, ਉਹ ਇਹੀ ਸੀਗੀ ਕਿ ਸੰਗਰੂਰ ਦੀ ਜਿਹੜੀ ਮੰਡੀ ਹੈ, ਸਾਡੇ ਕੋਲ ਜਿਹੜੀ ਜਗ੍ਹਾ ਇੰਨੀ ਵੱਡੀ ਸੰਗਰੂਰ ਦੀ ਮੰ- ਅਹ ਯਾਨੀ ਕਿ ਆਮਦ ਹੈ, ਐਂਡ ਉਹਦੇ ਹਿਸਾਬ ਨਾਲ ਸਾਡੀ ਜਗ੍ਹਾ ਜਿਹੜੀ ਹੈ ਉਹ ਸੱਤ ਕਿੱਲੇ ਹੈ। ਅੱਜ ਮੈਂ ਆ ਕੇ ਆਪ ਦੇਖਿਆ ਕਿ ਹਜੇ ਤੇ ਬਿਲਕੁਲ ਆਮਦ ਹੈ। ਆਮਦ ਦੇ ਵਿੱਚ ਵੀ ਚਲੋ ਆਪਣੇ ਵੱਲੋਂ ਜੋ ਆਪਾਂ ਬੈਸਟ ਕਰ ਸਕਦੇ ਹਾਂ, ਘੱਟੋ ਘੱਟ ਉਹ ਜ਼ਰੂਰ ਕਰਨਾ ਚਾਹੀਦਾ। ਆਪਾਂ ਆਪਣੇ ਵੱਲੋਂ ਯਤਨ ਜਿਹੜੇ ਆ ਜ਼ਰੂਰ ਕਰਾਂਗੇ। ਸੋ ਇਹਨਾਂ ਸ਼ਬਦਾਂ ਨਾਲ ਨਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੁੱਪੇ ਆਏ ਹੋ, ਧੰਨਵਾਦ।
ਜੋ ਫਸਲ ਦੀ ਗੱਲ ਪਹਿਲਾਂ ਵਾ, ਸਭ ਤੋਂ ਪਹਿਲਾਂ ਮਾਨਯੋਗ ਡੀਸੀ ਸਾਹਿਬ ਸਾਡੇ ਅੱਜ ਆਏ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਿਹਾ ਤੇ ਉਹਨਾਂ ਦਾ ਧੰਨਵਾਦੀ ਹਾਂ। ਉਹ ਪਹਿਲੀ ਵਾਰ ਅੱਜ ਸੰਗਰੂਰ ਜ਼ਿਲ੍ਹੇ 'ਚ ਜੁਆਇਨ ਕਰਨ ਤੋਂ ਬਾਅਦ ਸਾਡੀ ਮੰਡੀ 'ਚ ਆਏ ਨੇ। ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ ਕਿ ਉਹਨਾਂ ਨੇ ਵਿਜ਼ਿਟ ਕੀਤੀ। ਦੂਸਰੀ ਗੱਲ ਜੋ ਤੁਸੀਂ ਕਹੀ ਹੈ ਕਿ ਫਸਲ ਬਾਰੇ, ਜੋ ਸਾਡੇ ਦੇ ਸੰਗਰੂਰ ਦੇ ਵਿੱਚ ਰਿਕਾਰਡ ਇਹ ਹੈ, ਸਾਡੇ ਫਸਲ ਕਦੇ ਵੀ ਮਾੜੀ ਨਹੀਂ ਆਉਂਦੀ ਕਿਸੇ ਵੀ ਦੁਕਾਨ ਤੇ। ਮੈਂ ਇੱਕ ਦੁਕਾਨ ਦੀ ਗੱਲ ਨਹੀਂ ਕਰਦਾ, ਓਵਰਆਲ ਦੁਕਾਨ 'ਚ ਗੱਲ ਕਰਦਾ। ਜਿਵੇਂ ਤੁਸੀਂ ਅੱਜ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਦੇਖਿਆ ਸਾਢੇ ਚੌਦਾਂ ਮੋਇਸਚਰ ਦੀ ਜੀਰੀ ਆਈ ਹੈ, ਸਾਢੇ ਸਤਾਰਾਂ ਤੋਂ ਵੱਧ ਤੱਕ ਤੇ ਜੀਰੀ ਆਉਂਦੀ ਹੀ ਨਹੀਂ। ਸਾਰੀਆਂ ਜੀਰੀਆਂ 'ਚ ਕੋਈ ਪਰਮਲ ਹੈ, ਪੂਸਾ ਚੁਤਾਲੀ ਹੈ ਜਾਂ ਛੱਬੀ ਹੈ ਜਾਂ ਇਕੱਤੀ ਹੈ, ਕੋਈ ਵੀ ਜੀਰੀ ਹੈ, ਸਾਡੀ ਮੰਡੀ ਦੇ ਵਿੱਚ ਇੱਕ ਦਾਣਾ ਵੀ ਸਤਾਰਾਂ ਤੋਂ ਵੱਧ ਕਦੇ ਕੋਈ ਨਹੀਂ ਆਉਂਦਾ। ਜੇ ਆਉਂਦਾ ਵੀ ਆ ਮਾੜਾ ਮੋਟਾ ਤਾਂ ਸਾਡੇ ਆੜ੍ਹਤੀ ਸਾਹਿਬਾਨ ਖੁਦ ਉਹਨੂੰ ਨਾਲ ਹਿੰਮਤ ਕਰਾ ਕੇ ਲੇਬਰ ਤੋਂ ਲਗਾ ਕੇ ਇੱਕ ਅੱਧੀ ਵਾਰ ਉਹਨੂੰ ਮਾੜਾ ਮੋਟਾ ਹਿਲਾ ਕੇ ਤਾਂ ਨਾਲ ਦੀ ਨਾਲ ਉਹ ਦੂਜੇ ਦਿਨ ਹੰਡਰਡ ਪਰਸੈਂਟ ਅਸੀਂ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਕਰੀਏ ਕੋਸ਼ਿਸ਼ ਨਹੀਂ ਕਰਦੇ, ਭਰਦੇ ਹਾਂ। ਸਾਡੀ ਮੰਡੀ ਦੀ ਇਹੀ ਵਿਸ਼ੇਸ਼ਤਾ ਹੈ ਜੋ ਅਸੀਂ ਇਹਦੇ ਤਾਂ ਹੀ ਸਾਡੇ ਉਰੇ ਇਸ ਕਰਕੇ ਮਾਲ ਸਾਡੇ ਆਉਂਦਾ, ਵੱਧ ਆਉਂਦਾ।
ਪੇਮੈਂਟਾਂ ਨੂੰ ਲੈ ਕੇ ਗੱਲ ਕੀਤੀ ਹੈ, ਕਿਸ ਤਰ੍ਹਾਂ ਕਿਸਾਨਾਂ ਨੂੰ ਫਸਲ?
ਦੇਖੋ, ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਵੀ ਪੇਮੈਂਟਾਂ ਲੇਟ ਹੋਣ ਕਿਸਾਨਾਂ ਵਾਲੀਆਂ। ਹਮੇਸ਼ਾ ਕਿਸਾਨਾਂ ਵਾਲੀਆਂ ਪੇਮੈਂਟਾਂ ਜਿਹੜੀਆਂ ਅੱਜ ਤੱਕ ਤਾਂ ਮੌਕੇ 'ਤੇ ਪੈਂਦੀਆਂ ਰਹੀਆਂ ਨੇ ਅਤੇ ਅੱਜ ਵੀ ਇਸ ਵਾਰ ਵੀ ਉਮੀਦ ਕਰਦੇ ਹਾਂ, ਕਿਉਂਕਿ ਸਰਕਾਰ ਦੀ ਲਿਮਟ ਬਣ ਚੁੱਕੀ ਹੈ, ਉਮੀਦ ਹੈ ਵੀ ਇਹ ਵੀ ਜੋ ਪੇਮੈਂਟ ਹੈ ਵਿਦਇਨ ਫੋਰਟੀ ਏਟ ਜਾਂ ਸੈਵਨਟੀ ਟੂ ਆਵਰਸ ਦੇ ਵਿੱਚ ਇਹ ਪੇਮੈਂਟ ਹੋ ਜਾਣੀ ਹੈ। ਇਸ ਕਰਕੇ ਪੇਮੈਂਟ ਵਾਲੀ ਕੋਈ ਬਹੁਤੀ ਇਸ਼ੂ ਨਹੀਂ ਹੈ, ਦਿੱਕਤ ਨਹੀਂ ਹੈ, ਪੇਮੈਂਟ ਦਾ ਠੀਕ ਹੈ ਕੰਮ ਸਾਡੇ ਸਾਰਾ।
ਉਹਦਾ ਇੱਕ ਮਿੰਟ। ਤੇ ਨੂੰ ਲੈ ਕੇ ਜਿਹੜੀ ਸਮੱਸਿਆ ਆ ਰਹੀ ਹੈ, ਉਸ ਨੂੰ ਲੈ ਕੇ ਕੀ ਗੱਲਬਾਤ?
ਹਾਂ, ਮਾਨਯੋਗ ਡੀ ਸਾਹਿਬ ਨੂੰ ਵੀ ਅਸੀਂ ਰੱਖੀ ਹੈ ਗੱਲ, ਹੁਣ ਪੁੱਟ ਕੀਤੀ ਹੈ ਵੀ ਸਾਡੀ ਜੇ ਮੰਡੀ ਦੀ ਹਾਲਤ ਖਸਤਾ ਹੈ, ਮੰਡੀ ਹੈ ਨਹੀਂ ਗੀ, ਇਹਦੇ ਐਫਰਟਸ, ਕਿਉਂਕਿ ਦੇਖੋ ਸਾਰੀਆਂ ਪ੍ਰਸ਼ਾਸਨ ਵੀ ਜੋ ਸਾਡੇ ਅਧਿਕਾਰੀ ਨੇ, ਇਹ ਆਈ ਏ ਐਸ ਅਧਿਕਾਰੀ ਨੇ, ਇਹ ਵੀ ਐਫਰਟਸ ਕਰਨਗੇ। ਸਾਡੇ ਸਤਿਕਾਰਤ ਐਮ ਐਲ ਏ ਬੀਬਾ ਨਰਿੰਦਰ ਕੌਰ ਭਰਾ ਜੀ ਕੱਲ੍ਹ ਸਾਡੀ ਮੰਡੀ ਵਿੱਚ ਆਏ ਨੇ, ਵਿਜ਼ਿਟ ਕਰਕੇ ਗਏ ਨੇ। ਉਹਨਾਂ ਨੇ ਉਹਨਾਂ ਦਾ ਤਾਂ ਰਿਸਪੌਂਸ ਬਹੁਤ ਹੀ ਸ਼ਾਨਦਾਰ ਰਿਹਾ। ਸਾਨੂੰ ਤਾਂ ਇਹ ਲੱਗਿਆ ਵੀ ਇਹ ਮੰਡੀ ਕੱਲ੍ਹ ਨੂੰ ਬਣ ਗਈ। ਮੈਂ ਬਾਕੀ ਗੱਲ ਸਹੀ ਦਾਅਵੇ ਨਾਲ ਕਹਿਣਾ ਗੱਲ ਇਹ ਵੀ ਜਿਵੇਂ ਉਹ ਗੱਲ ਕਹਿ ਕੇ ਗਏ ਨੇ, ਅਸੀਂ ਉਮੀਦ ਕਰਦੇ ਹਾਂ ਵੀ ਇਹ ਮੰਡੀ ਜਲਦੀ ਸ਼ਾਇਦ ਬਣ ਜੂਗੀ, ਉਹਨਾਂ ਦੀ ਗੱਲ ਨੂੰ ਬੂਰ ਪਊਗਾ। ਉਹਨਾਂ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਵੈਸੇ ਤਾਂ ਪਤਾ ਨਹੀਂ ਕਿੱਥੇ ਲੀਕੇਜ ਹੈ, ਇਹ ਸਾਨੂੰ ਨਹੀਂ ਪਤਾ ਇਹ ਗੱਲ ਬਾਰੇ।
ਰਾਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸੰਗਰੂਰ ਜੀ। ਵਿਕ ਗਈ ਜੀ ਮੇਰੀ ਜੀਰੀ, ਬਹੁਤ ਵਧੀਆ ਸੁੱਕੀ ਵਿਕੀ ਆ, ਵਧੀਆ ਸਾਡੇ ਆੜ੍ਹਤੀਏ ਨੇ ਅਗੇਤੀ ਬਹੁਤ ਲਾਈ ਹੋਈ ਸੀ ਫਸਲ ਮੇਰੀ, ਮਸ਼ੀਨ ਵਧੀਆ ਸੀ, ਸਾਫ ਮਸ਼ੀਨ ਸੀ, ਇਹਦੇ ਨਾਲ ਵੱਢੀ ਆ ਤੇ ਕੋਈ ਏਡੀ ਪਰੇਸ਼ਾਨੀ ਨਹੀਂ ਆਈ, ਆਉਣ ਸਾਰ ਮੇਰੀ ਫਸਲ ਵਿਕ ਗਈ ਜੀ।
ਹਾਂ। ਅੱਛਾ। ਤੇ ਰੇਟ ਦੀ ਗੱਲ ਕੀਤੀ ਜਾਵੇ, ਕਿੱਦਾਂ ਰੇਟ ਮਿਲਿਆ?
ਰੇਟ ਦੀ ਜਿਹੜਾ ਹੁਣ ਸਰਕਾਰ ਦੇ ਲਾਏ ਹੋਏ ਨੇ ਜੀ ਰੇਟ, ਘੱਟੋ ਘੱਟ ਤਿੰਨ ਚਾਰ ਹਜ਼ਾਰ ਚਾਹੀਦਾ ਜੀ।
ਹਾਂ
ਰੇਟ ਬਹੁਤ ਘੱਟ ਆ, ਇੰਨਾ ਖਰਚਾ ਨਹੀਂ ਪੂਰੇ ਹੁੰਦੇ ਜਿਹੜੇ ਹਿਸਾਬ ਤੇ ਖਰਚੇ ਨੇਗੇ।
ਹਾਂ, ਕਿਹੜਾ ਬੀਜ ਲਾਇਆ ਸੀ ਤੁਸੀਂ ਨੇ?
ਇਹ ਮੈਂ ਲਾਇਆ ਤਾਂ ਜੀ ਪੀਲੀ ਊਸ਼ਾ ਸਮਝ ਕੇ ਲਾਈ ਤੀ, ਨਿਕਲਿਆ ਛੱਬੀ।
ਅੱਛਾ।
ਬਸ ਫਿਰ ਉਹਦੇ ਕਰਕੇ ਜੀ ਹੁਣ ਗਿੱਲੀ ਵਾਲਾ ਤਾਂ ਜੀ ਚਲੋ ਠੀਕ ਆ ਜੀ, ਮਾੜੀ ਮੋਟੀ ਮਜਬੂਰੀ ਨੂੰ ਗਿੱਲੀ ਵੱਢਦਾ, ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਾਣ ਬੁੱਝ ਕੇ ਗਿੱਲੀ ਵੱਢੂਗਾ, ਜਾਣ ਬੁੱਝ ਕੇ ਕੋਈ ਨਹੀਂ ਗਿੱਲੀ ਵੱਢਦਾ।
ਫਿਰ ਆ ਕੇ ਇੱਥੇ ਮੰਡੀ। ਹੂੰ
ਤੇ ਮੰਡੀ 'ਚ ਕਦੋਂ ਮਰਜ਼ੀ ਲਿਆਓ ਜੀ, ਮੰਡੀ ਸੁੱਕੀ ਤਾਂ ਕਹਿੰਦੀ ਨਹੀਂ ਵੀ ਸੁੱਕੀ ਆ ਗਈ ਆ,
ਹੂੰ ਹੂੰ
ਪਰ ਸੁੱਕੀ ਫਸਲ ਲਿਆਉਣੀ ਚਾਹੀਦੀ ਆ, ਹੱਕ ਬਣਦਾ ਸੁੱਕੀ ਫਸਲ ਲਿਆਉਣ ਦਾ, ਕੋਈ ਪਰੇਸ਼ਾਨੀਆਂ ਨਹੀਂ ਆਉਂਦੀਆਂ। ਤੇ ਜੇ ਆਪਾਂ ਹੁਣ ਉਹੀ ਗਿੱਲੀ ਵੱਢਾਂਗੇ, ਉਹ ਵੀ ਆਪਦੇ ਵਾਸਤੇ ਮਾੜੀ ਆ ਜੀ। ਜੇ ਹੁਣ ਜਾਣ ਬੁੱਝ ਕੇ ਨਜਾਇਜ਼ ਹੀ ਤੰਗ ਕਰਨਗੇ ਜੀ, ਜਾਣ ਜਾਣ ਕੇ ਵਿਛਾਈ ਜਾਣ।
ਕੀ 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 ਰੇਟ ਨੂੰ ਵਿਕੀ ਹੈ?
ਰੇਟ ਸਰਕਾਰੀ ਹੋਊ ਜੀ, ਮੈਨੂੰ ਕੋਈ ਪਤਾ ਨਹੀਂ ਕੀ ਵਜ੍ਹਾ। ਨਾ ਨਾ ਜੀ ਨਾ, ਪਤਾ ਨਹੀਂ ਕਿਹਨੇ ਖਰੀਦੀ ਆ ਮੈਨੂੰ ਤਾਂ ਹਜੇ।
ਅੱਛਾ, ਤੁਹਾਨੂੰ ਦੱਸਿਆ ਨਹੀਂ ਹਾਲੇ ਕਿਹਨੇ ਖਰੀਦੀ ਹੈ?